ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਦੇਖ ਰਹੇ ਹਾਂ ਜਾਮਧਾਨੀ ਜਾਂ ਜਾਮਧਾਰੀ, ਕੁਝ ਵੀ ਦੋਨਾਂ ਚੋਂ ਕੁਝ ਵੀ ਸਮਝ ਲਓ ਤੁਸੀਂ, ਲਿਲਨ ਕਾਟਨ। ਤੇ ਆਪਾਂ ਪਾਰਟੀ ਵੇਅਰ ਸੂਟ ਦੇਖਾਂਗੇ ਅੱਜ ਡਿਸਕਾਊਂਟ ਦੇ ਉੱਪਰ। ਇਹ ਉਹ ਸੂਟ ਹੈ ਜੀ ਜਿਨ੍ਹਾਂ ਦਾ 1750 ਰੁਪਏ ਸਟਾਰਟਿੰਗ ਦੇ ਵਿੱਚ ਰੇਟ ਸੀ। ਫਿਰ ਉਸ ਤੋਂ ਬਾਅਦ ਮੇਰੇ ਕੋਲ ਸਟਾਕ ਜ਼ਿਆਦਾ ਹੋਣ ਕਰਕੇ ਮੈਂ ਇਹਨਾਂ ਦਾ ਰੇਟ ਜਿਹੜਾ 1499 ਕਰਤਾ ਸੀ, ਯਾਨੀ ਕਿ 1500 ਰੁਪਇਆ। 1500 ਵਾਲਾ ਸੂਟ ਅੱਜ ਤੁਹਾਨੂੰ 1350 ਰੁਪਏ ਦੇ ਵਿੱਚ, ਮੈਂ 150 ਰੁਪਇਆ ਇਸ ਦੇ ਉੱਪਰ ਡਿਸਕਾਊਂਟ ਹੋਰ ਕੀਤਾ। ਮੈਂ ਤੁਹਾਨੂੰ 1350 ਰੁਪਏ ਦੇ ਵਿੱਚ ਇਹ ਸੂਟ ਹੈ ਜਿਹੜੇ ਇਹ ਦੇਣ ਜਾ ਰਹੀ ਹਾਂ। ਇਸ ਦੇ ਪਿੱਛੇ ਦੋ ਤਿੰਨ ਰੀਜ਼ਨ ਇਹ ਰਹਿਣਗੇ, ਦੋ ਹੀ ਰੀਜ਼ਨ ਮੇਨ। ਇੱਕ ਤੋਂ ਸਪੇਸਫੁਲ, ਜਦੋਂ ਆਪਣੇ ਕੋਲੇ ਜਗ੍ਹਾ ਹੁੰਦੀ ਹੈ ਨਾ, ਕੋਈ ਘਰ ਵੱਡਾ ਹੁੰਦਾ ਹੈ, ਤਾਂ ਆਪਾਂ ਸਟਾਕ ਨੂੰ ਰੱਖ ਸਕਦੇ ਹਾਂ ਨੈਕਸਟ ਸੀਜ਼ਨ ਦੇ ਲਈ, ਕਿਉਂਕਿ ਇੰਨਾ ਡਾਊਨ ਜਾ ਕੇ ਪੱਲਿਓਂ ਪਾ ਕੇ ਘਾਟਾ ਪਾ ਕੇ ਜਦੋਂ ਆਪਾਂ ਇੱਕ ਅੱਛੀ ਗੁੱਡ ਕੁਆਲਿਟੀ ਦੀ ਚੀਜ਼ ਨੂੰ ਦਿੰਨੇ ਆ, ਸੇਲ ਕਰਦੇ ਆ, ਉਸ ਟਾਈਮ ਤੇ ਦੁੱਖ ਲੱਗਦਾ, ਪਰ ਆਪਸ਼ਨ ਨਹੀਂ ਹੁੰਦਾ। ਕਿਉਂਕਿ ਅਗਰ ਘਰ ਖੁੱਲਾ ਡੁੱਲਾ ਹੋਵੇ, ਕਾਫੀ ਜ਼ਿਆਦਾ ਸਪੇਸ ਹੋਵੇ ਘਰ ਦੇ ਵਿੱਚ, ਜਿੱਥੇ ਤੁਸੀਂ ਸਟਾਕ ਆਪਣਾ ਰੱਖ ਸਕਦੇ ਹੋ ਨੈਕਸਟ ਸੀਜ਼ਨ ਦੇ ਲਈ, ਜਾਂ ਤੁਸੀਂ ਫਿਰ ਕਦੇ ਉਸ ਨੂੰ ਦੁਬਾਰਾ ਕੱਢਣਾ ਹੋਵੇ, ਜਾਂ ਜਦੋਂ ਵੀ ਕਸਟਮਰ ਜਦੋਂ ਵੀ ਵਿਜ਼ਿਟ ਕਰਦੇ ਨੇ ਤਾਂ ਉਸ ਟਾਈਮ ਤੁਸੀਂ ਕੱਢ ਕੇ ਅਗਲੇ ਨੂੰ ਦਿਖਾ ਸਕਦੇ ਹੋ ਉਸ ਤਰ੍ਹਾਂ ਦਾ ਸਟਾਕ, ਤਾਂ ਉਸ ਦੇ ਲਈ ਤੁਹਾਨੂੰ ਘਰ ਵੱਡਾ ਵੀ ਚਾਹੀਦਾ ਹੈ ਨਾ, ਚੀਜ਼ ਇਹ ਰੱਖਣ ਲਈ ਜਗ੍ਹਾ ਚਾਹੀਦੀ ਹੈ। ਸੋ ਮੇਰੇ ਕੋਲੇ ਸਭ ਤੋਂ ਪਹਿਲਾ ਰੀਜ਼ਨ ਤਾਂ ਇਹ ਹੈ ਕਿ ਮੈਂ ਸਟਾਕ ਕਲੀਅਰ ਇਸ ਲਈ ਕਰ ਦਿੰਦੀ ਹਾਂ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮਤਲਬ ਨਾ ਖਲਾਰਾ ਜਾਂ ਭਰਿਆ ਭਰਿਆ ਰੂਮ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਔਰ ਦੂਸਰਾ ਰੀਜ਼ਨ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਮੈਂ ਆਪਣੇ ਵਾਂਗੂ ਹਰ ਇੱਕ ਨੂੰ ਨਾ ਇੱਕੋ ਲੈ ਲੈਂਦੀ ਹਾਂ ਕਿ ਹਰ ਬੰਦਾ ਮੇਰੀ ਤਰ੍ਹਾਂ ਹੀ ਸੋਚਦਾ ਹੈ, ਲਾਇਲਟੀ ਜ਼ਿਆਦਾ ਮੇਰੇ ਲਈ ਮੈਟਰ ਕਰਦੀ ਹੈ। ਸੋ ਮੈਂ ਇਸ ਤਰ੍ਹਾਂ ਸੋਚ ਕੇ ਨਾ, ਜਦੋਂ ਕਈ ਭੈਣਾਂ ਬੁਟੀਕ ਵਾਲੀਆਂ, ਸਾਰੀਆਂ ਨਹੀਂ, ਮੇਰੇ ਨਾਲ ਬਹੁਤ ਅੱਛੀਆਂ ਡੀਲ ਕਰਦੀਆਂ, ਇਹ ਦੋ ਤਿੰਨ ਕੁ ਕੇਸ ਹੋ ਗਏ ਮੇਰੇ ਨਾਲ ਵਿੱਚ ਕਿ ਜਿਨ੍ਹਾਂ ਨੇ ਪੇਮੈਂਟ ਤੋਂ ਬਿਨਾਂ ਹੀ ਮੇਰੇ ਤੋਂ ਸੂਟ ਡਨ ਕਰਵਾ ਲੈਂਦੇ ਆ, ਔਰ ਉਹ ਸੂਟ ਕਈ ਵਾਰ ਮੇਰੇ ਕੋਲੇ ਨਹੀਂ ਹੁੰਦੇ, ਉਹ ਬੁਟੀਕ ਤੇ ਹੁੰਦੇ ਆ, ਜਿਹੜੇ ਮਹਿੰਗੇ ਸੂਟ ਹੈ, ਰਾਮਟੈਕਸ ਦੇ ਲਾ ਲਓ ਜਾਂ ਤੁਸੀਂ ਕੋਈ ਹੋਰ ਇਸ ਤਰ੍ਹਾਂ ਦੀ ਸੂਟ ਜੋ ਮਹਿੰਗੇ ਪਾਰਟੀ ਵੇਅਰ ਹੈ ਜੋ ਮੇਰੇ ਕੋਲੇ ਨਹੀਂ, ਤੇ ਮੈਂ ਉੱਥੋਂ ਪੇਮੈਂਟ ਕਰਕੇ ਉਹਨਾਂ ਦੇ ਆਪਣੇ ਕੋਲ ਸੂਟ ਮੰਗਾ ਲੈਂਦੀ ਹਾਂ ਕਿ ਉਹ ਬੁਕਿੰਗ ਕਰ ਰਹੇ ਆ ਨਾਲ ਦੀ ਨਾਲ, ਪਰ ਉਹ ਪੈਸੇ ਪੇ ਨਹੀਂ ਕਰਦੇ ਉਹਨਾਂ ਚੀਜ਼ਾਂ ਦੇ। ਮੇਰਾ ਇੱਕ ਮਤਲਬ ਵੀ ਪਹਿਲਾਂ ਉਹਨਾਂ ਨੇ ਇੱਕ ਦੋ ਵਾਰ ਮੇਰੇ ਤੋਂ ਚੀਜ਼ ਲਈ ਹੁੰਦੀ ਹੈ ਤੇ ਆਪਾਂ ਨੂੰ ਇਹ ਹੋ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਕਿੱਥੇ ਪੈਸੇ ਚਲੇ ਜਾਂਦੇ ਆ, ਇਹਨਾਂ ਨੇ ਬੁਕਿੰਗ ਲਈ ਹੈ, ਸੂਟ ਮੰਗਵਾ ਰਹੇ ਆ। ਜਦ ਕਿ ਮੈਂ ਸੂਟ ਮੰਗਵਾਉਣ ਤੋਂ ਪਹਿਲਾਂ ਉਹਨਾਂ ਨੂੰ ਇਹ ਗੱਲ ਕਲੀਅਰ ਕਰਦੀ ਹਾਂ ਕਿ ਇਹ ਸੂਟ ਮੇਰੇ ਕੋਲੇ ਨਹੀਂ, ਮੈਂ ਅੱਗੇ ਪੇ ਕਰਨਾ ਜੀ, ਤੁਸੀਂ ਆਪਣਾ ਜਿਹੜਾ ਆਰਡਰ ਹੈ ਜਲਦੀ ਬੁੱਕ ਕਰਕੇ ਤੇ ਮੰਗਵਾ ਲਓ, ਮੇਰੇ ਕੋਲੇ ਚੀਜ਼ ਤੁਹਾਡੀ ਪਹੁੰਚ ਗਈ ਹੈ। ਪਰ ਮੇਰਾ ਡੇਢ ਪੌਣੇ 2 ਮਹੀਨੇ ਤੋਂ ਜਿਹੜਾ ਬੁਕਿੰਗ ਵੇਟ ਚੱਲ ਰਹੀ ਹੈ ਵੀ ਅੱਜ ਵੀ ਪੇਮੈਂਟ ਕਲੀਅਰ ਹੁੰਦੀ ਹੈ, ਅੱਜ ਵੀ ਹੁੰਦੀ ਹੈ, ਪਰ ਬਹੁਤ ਸਾਰੀਆਂ ਵਿੱਚ ਨਾ ਇਸ ਤਰ੍ਹਾਂ ਦੇ ਕੇਸ ਹੋ ਜਾਂਦੇ। ਚਲੋ ਛੱਡੋ, ਆਪਾਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਿ ਰਹੇ ਹਾਂ ਇੱਥੇ।
ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਨੇਚਰ ਹੈ, ਪਰ ਸੋਚਣਾ ਚਾਹੀਦਾ ਕਿ ਗਾਂਹ ਵਾਲੇ ਬੰਦੇ ਤੋਂ ਵੀ ਤੁਸੀਂ ਸੂਟ ਜਦੋਂ ਬੁੱਕ ਕਰਵਾ ਕੇ ਰੱਖਦੇ ਹੋ, ਅਗਲਾ ਅੱਗੇ ਤੋਂ ਮੰਗਵਾ ਕੇ ਦਿੰਦਾ ਤਾਂ ਡੈਫੀਨੇਟਲੀ ਉੱਥੇ ਪੈਸੇ ਪੇ ਕਰਕੇ ਹੀ ਮੰਗਵਾ ਕੇ ਦਿੰਦਾ ਹੋਊਗਾ ਤੁਹਾਨੂੰ। ਔਰ ਤੁਸੀਂ ਜਦੋਂ ਮਹਿੰਗੇ ਸੂਟ 500-700 ਹਜ਼ਾਰ ਤੱਕ ਦੀ ਕੋਈ ਗੱਲ ਨਹੀਂ ਹੁੰਦੀ, ਪਰ ਜਦੋਂ ਤੁਸੀਂ ਮਹਿੰਗੇ ਸੂਟ ਮੰਗਵਾ ਕੇ ਆਪਣੇ ਲਈ ਰਖਵਾ ਦਿੰਦੇ ਹੋ, ਮੈਂ ਸ਼ੋਅ ਵੀ ਨਹੀਂ ਕਰਦੀ ਉਸ ਵੀਡੀਓ ਨੂੰ, ਵੀਡੀਓ ਦੇ ਵਿੱਚ ਉਹਨਾਂ ਸੂਟਾਂ ਨੂੰ, ਤਾਂ ਉਸ ਦੇ ਵਿੱਚ ਲਾਸ ਟੋਟਲੀ ਮੇਰਾ ਹੀ ਹੋ ਜਾਂਦਾ। ਸੋ ਫਿਰ ਉਹ ਵਾਪਸ ਆਪਣਾ ਜਿਹੜਾ ਬੁਕਿੰਗ, ਪਤਾ ਨਹੀਂ ਕੁਝ ਰੀਜ਼ਨ ਹੋ ਜਾਂਦੇ ਉਹਨਾਂ ਦੇ, ਜਾਂ ਪਹਿਲਾਂ ਵਾਲਾ ਸਟਾਕ ਨਹੀਂ ਉਹਨਾਂ ਦਾ ਨਿਕਲਦਾ, ਜਾਂ ਕੁਝ ਵੀ ਹੋ ਜਾਂਦੇ ਆ। ਇੱਥੇ ਮੇਰਾ ਫਾਲਟ ਹੈ ਕਿ ਮੈਨੂੰ ਪੇਮੈਂਟ ਐਡਵਾਂਸ ਕਰਵਾ ਕੇ ਹੀ ਬੁਕਿੰਗ ਲੈਣੀ ਚਾਹੀਦੀ ਹੈ। ਇਸੇ ਲਈ ਇੱਕ ਦੋ ਚੀਜ਼ਾਂ ਨਾ, ਇੱਕ ਦੋ ਕਸਟਮਰਸ ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਗੜਬੜਾਂ ਕਰ ਦਿੰਦੇ ਆ। ਜਿਵੇਂ ਕਿ ਸਾਡੇ ਤੇ ਲਗਾ ਲਓ ਕਿ ਬਹੁਤ ਸਾਰੇ ਜਿਹੜੇ ਫਰਾਡ ਕਰਦੇ ਨੇ, ਉਹਨਾਂ ਦਾ ਅਸਰ ਹੈ ਜਿਹੜਾ ਦੋ ਚਾਰਾਂ ਨੇ ਫਰਾਡ ਕੀਤਾ, ਅੱਛੇ ਲਾਇਲ ਲੋਕਾਂ ਦੇ ਉੱਪਰ ਵੀ ਉਹਨਾਂ ਦਾ ਇਫੈਕਟ ਹੁੰਦਾ। ਉਸੇ ਤਰ੍ਹਾਂ ਕਸਟਮਰ ਦੀ ਗੱਲ ਹੈ, ਜੇ ਇੱਕ ਦੋ ਕਸਟਮਰ ਵਿੱਚ ਇਸ ਤਰ੍ਹਾਂ ਖਰਾਬ ਕਰ ਜਾਂਦੇ ਨੇ ਨਾ, ਤਾਂ ਉਸ ਦਾ ਅਸਰ ਹੈ ਜਿਹੜਾ ਬਹੁਤ ਸਾਰੇ ਕਸਟਮਰਸ ਦੇ, ਤੁਸੀਂ ਲਾ ਸਕਦੇ ਹੋ ਵੀ ਬਹੁਤ ਸਾਰਿਆਂ ਦੇ ਉੱਪਰ ਪੈ ਜਾਂਦਾ, ਕਿਉਂਕਿ ਬਹੁਤ ਸਾਰੇ ਜੈਨੂਅਨ ਹੀ ਹੁੰਦੇ ਆ ਜੋ ਵੈਸੇ ਹੀ ਵੇਟ ਕਰਵਾ ਲੈਂਦੇ ਆ ਕਿ ਸਾਡਾ ਰੀਜ਼ਨ ਦੇ ਦਿੰਦੇ ਜੈਨੂਅਨ ਹੀ ਕਿ ਸਾਡੇ ਘਰ ਕੋਈ ਨਹੀਂ ਹੈਗਾ, ਸ਼ਾਮ ਨੂੰ ਅਸੀਂ ਬੁਕਿੰਗ ਕਰਦੇ ਮੈਮ, ਸਾਡਾ 2 ਘੰਟੇ ਲਈ ਰੱਖ ਦਿਓ। ਫਿਰ ਸਾਨੂੰ ਉੱਥੇ ਡਰ ਲੱਗਦਾ ਕਿ ਅਸੀਂ ਕਿਸੇ ਨੈਕਸਟ ਕਸਟਮਰ ਉਸ ਦੀ ਇਨਕੁਆਇਰੀ ਲੈ ਰਿਹਾ ਉਸ ਸੂਟ ਦੀ, ਅਸੀਂ ਉਹਨਾਂ ਨੂੰ ਵੀ ਮਨਾ ਕਰ ਦਿੰਦੇ ਹਾਂ ਤੇ ਪਹਿਲੇ ਕਸਟਮਰ ਦੇ ਕਹਿਣ ਤੇ ਅਸੀਂ ਸੂਟ ਨੂੰ 2 ਵਜੇ ਤੱਕ, 4 ਵਜੇ ਤੱਕ ਸਾਈਡ ਤੇ ਹੋਲਡ ਕਰਕੇ ਰੱਖਦੇ ਹਾਂ, ਤਾਂ ਉਸ ਤੇ ਸਾਨੂੰ ਥੋੜਾ ਜਿਹਾ ਆਪ ਨੂੰ ਫਿਰ ਸੋਚਣਾ ਪੈਂਦਾ ਕਿ ਸਾਡੇ ਨਾਲ ਆਲਰੇਡੀ ਇਹ ਚੀਜ਼ਾਂ ਪਹਿਲਾਂ ਹੋ ਚੁੱਕੀਆਂ। ਸੋ ਚਲੋ ਹੁਣ ਜ਼ਿਆਦਾ ਆਪਾਂ ਗੱਲਾਂ ਨਹੀਂ ਕਰਦੇ ਹਾਂ, ਆਪਾਂ ਸੂਟ ਦੇਖ ਲੈਂਦੇ ਹਾਂ। ਔਰ ਉਹ ਸੂਟ ਵੀ ਮੈਂ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੀ ਜੋ ਕਿ ਮੈਨੂੰ ਖੁਦ ਨੂੰ 2500 2550 ਦੀ ਰੇਂਜ ਵਿੱਚ ਰਾਮਟੈਕਸ ਦੇ ਪਿਓਰ ਦੁਪੱਟੇ ਵਾਲਾ ਵੀ ਸੂਟ ਪਿਆ ਹੋਇਆ ਹੈ। ਕੁਝ ਮੇਰੇ ਕੋਲੇ ਜਾਮਧਾਨੀ ਲਿਲਨ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜਾਮਧਾਨੀ ਲੇਲਨ ਦੇ ਵਿੱਚ, ਜਿਹੜਾ ਲੇਲਨ ਕਾਟਨ ਨੂੰ ਦੇਖਦੇ ਹਾਂ। ਆਫ ਵਾਈਟ ਦੇ ਵਿੱਚ ਬਹੁਤ ਜ਼ਿਆਦਾ ਨਾ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਇਹ। ਮੈਂ ਤੁਹਾਨੂੰ ਇਹ ਦਿਖਾ ਦਿੰਨੀ ਆ, ਇਹ ਇੱਕੋ ਇੱਕੋ ਡਿਜ਼ਾਈਨ ਹੈ। ਇਹ ਸੂਟ ਜਦੋਂ ਮੈਂ ਸਭ ਤੋਂ ਪਹਿਲਾਂ ਸ਼ੋਅ ਕਰੇ ਸੀ ਵੀਡੀਓ ਦੇ ਵਿੱਚ, ਇਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਕੀਤਾ ਗਿਆ ਸੀ ਨਾ। ਇਹ ਸੂਟ ਜਦੋਂ ਇੰਨੇ ਜ਼ਿਆਦਾ ਪਸੰਦ ਕਰੇ ਗਏ ਸੀ ਤਾਂ ਮੈਂ ਇਹਨਾਂ ਨੂੰ ਕਾਫੀ ਅੱਛੀ ਕੁਆਂਟੀਟੀ ਦੇ ਵਿੱਚ ਮੰਗਵਾ ਲਿਆ ਸੀਗਾ। ਪਰ ਫਿਰ ਕੁਝ ਕਸਟਮਰ ਦੀ ਜਿਵੇਂ ਉਹੀ ਗੱਲ, ਬੁਕਿੰਗ ਕਹਿਣ ਤੇ ਮੈਂ ਕਰ ਦਿੱਤੀ, ਪਰ ਬਾਅਦ ਵਿੱਚ ਉਹਨਾਂ ਨੇ ਸੂਟ ਮੰਗਵਾਏ ਨਹੀਂ, ਤਾਂ ਅੱਜ ਮੈਨੂੰ ਉਹਦਾ ਲਾਸ ਇਹ ਪੈ ਰਿਹਾ ਕਿ ਇਹ ਸੂਟ ਮੈਨੂੰ ਅੱਜ ਕਾਫੀ ਵੱਡੇ ਲੈਸ ਦੇ ਉੱਤੇ ਕੱਢਣੇ ਪੈ ਰਹੇ ਆ, ਕਿਉਂਕਿ ਇਹ ਉਸ ਟਾਈਮ ਤੇ 750 ਦੇ ਸੂਟ ਸੀਗੇ, ਉਸ ਟਾਈਮ ਤੇ ਮੈਂ ਇਹ ਬੁੱਕ ਕੀਤੇ ਹੋਏ ਆ। ਅਗਰ 750 ਦੇ ਸੀ ਤਾਂ ਮੈਂ 1650 ਦੇ ਸੂਟ ਇੱਕ ਪਰਚੇਜ਼ ਕੀਤੇ ਹੋਏ ਸੀ। ਤੁਸੀਂ ਦੇਖੋ ਕਿ ਮੈਨੂੰ ਫਿਰ ਇਹ ਚੀਜ਼ਾਂ ਖੁਦ ਨੂੰ ਪੱਲੇ ਪੈ ਰਹਿੰਦੀਆਂ, ਪਰ ਚਲੋ ਕੋਈ ਗੱਲ ਨਹੀਂ, ਵਾਧੇ ਘਾਟੇ ਜ਼ਿੰਦਗੀ ਦੇ ਨਾਲ ਹੀ ਹੈ। ਅੱਛਾ ਜੀ, ਇਹ ਵਾਲੇ ਦੇ ਵਿੱਚ ਹੀ ਇਹ ਵੀ ਕਲਰ ਤੁਹਾਨੂੰ, ਇਹ ਡਿਜ਼ਾਈਨ ਸੇਮ ਹੀ ਹੈ ਇਹਨਾਂ ਦੇ ਵਿੱਚ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ, ਇਹ ਜਿਹੜੇ ਸੂਟ ਹੈ ਜੀ, ਇਹ ਸੂਟ ਹੈਂਡ ਵਰਕ ਦਾ ਟੱਚ ਰਹੂਗਾ ਇਹਨਾਂ ਦੇ ਸਾਰਿਆਂ ਦੇ, ਆਊਟਲਾਈਨਿੰਗ ਕੀਤੀ ਹੋਈ। ਮੈਂ ਇਹਨਾਂ ਦੇ ਡਿਜ਼ਾਈਨ ਦਿਖਾ ਦਿੰਨੀ ਹਾਂ ਦੋਨਾਂ ਦੇ ਤੁਹਾਨੂੰ ਖੋਲ ਕੇ। ਇਹਨਾਂ ਦੀ ਆਊਟਲਾਈਨਿੰਗ ਮਿਲੇਗੀ ਤੁਹਾਨੂੰ ਹੈਂਡ ਵਰਕ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਪੀਸ ਹੀ ਦੇਖ ਲੈਂਦੇ ਹਾਂ।
ਸਭ ਤੋਂ ਪਹਿਲਾਂ ਸ਼ਰਟ ਦੇਖ ਲੈਂਦੇ ਹਾਂ ਆਪਾਂ। ਲਿਲਨ ਕਾਟਨ ਹੈ, party wear suit ਹੈ ਜੀ ਇਹ। ਬਹੁਤ ਸੋਹਣਾ ਡਿਜ਼ਾਈਨ ਹੈ ਸੂਟ ਦਾ। ਇਹਦੇ ਜਿਹੜਾ ਇਹ ਫੁੱਲ ਹੈ, ਇਹ ਵਾਲਾ ਤੁਹਾਨੂੰ ਬਾਰਡਰ ਦੇ ਨਾਲ ਮਿਲੇਗਾ। ਦੂਸਰੇ ਸੂਟ ਦਾ ਜੋ ਡਿਜ਼ਾਈਨ ਹੈ, ਉਸ ਦਾ ਜਿਹੜਾ ਇਹ ਹੈ, ਇਹ ਨੈਕ ਤੇ ਮਿਲੇਗਾ ਡਿਜ਼ਾਈਨ ਤੁਹਾਨੂੰ। ਇਹ ਦੇਖੋ ਜੀ, ਇਹ ਬਾਰਡਰ ਹੈ, ਨੀਚੇ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਮਿਲੇਗੀ ਤੇ ਇਹ ਹੈਂਡ ਵਰਕ ਦਾ ਸੀਕੁਐਂਸ ਤੇ ਆਊਟਲਾਈਨਿੰਗ ਇਸ ਦੇ ਵਿੱਚ ਹੈਂਡ ਵਰਕ ਦੀ ਰਹੇਗੀ। ਇੱਕ ਵਾਰੀ ਫਿਰ ਤੋਂ ਤੁਸੀਂ ਇਸ ਤਰ੍ਹਾਂ ਦੇਖ ਲਓ ਤੇ ਇਸ ਦੇ ਬੈਕ ਸਾਈਡ ਦੇ ਉੱਪਰ ਵੀ ਇਸ ਦਾ ਬਾਰਡਰ ਰਹੇਗਾ। ਇਸ ਬਾਰਡਰ ਨੂੰ ਤੁਸੀਂ ਬਾਹਾਂ ਤੇ ਜਾਂ ਬਾਟਮ ਤੇ ਕਿਤੇ ਵੀ ਐਡ ਕਰ ਸਕਦੇ ਹੋ। ਇਹ ਪੂਰੀ ਸ਼ਰਟ ਦੇ ਬੈਕ ਸਾਈਡ ਦੇ ਉੱਪਰ ਇਹ ਬਾਰਡਰ ਹੈ। ਇਸ ਨੂੰ ਤੁਸੀਂ ਸ਼ਰਟ ਦੀਆਂ, ਸੌਰੀ, ਬਾਟਮ ਦੇ ਪੌਂਚਿਆਂ ਤੇ ਵੀ ਐਡ ਕਰਵਾ ਸਕਦੇ ਹੋ। ਇਸ ਨੂੰ ਬਾਹਾਂ ਤੇ ਤਾਂ ਜਾਏਗਾ ਹੀ ਜਾਏਗਾ ਤੇ ਬੈਕ ਸਾਈਡ ਵੀ। ਕਈਆਂ ਨੂੰ ਬੈਕ ਸਾਈਡ ਤੇ ਬਾਰਡਰ ਪਸੰਦ ਨਹੀਂ ਹੁੰਦਾ, ਤੁਸੀਂ ਇਸ ਨੂੰ ਰਿਮੂਵ ਕਰਾ ਸਕਦੇ ਹੋ, ਪੂਰੇ ਨੂੰ ਰਿਮੂਵ ਕਰਕੇ ਕਿਤੇ ਵੀ ਇਸ ਨੂੰ ਐਡ ਕਰ ਸਕਦੇ ਹੋ। ਤੇ ਇਸ ਦੀ ਬੈਕ ਸਾਈਡ ਤੇ ਵੀ ਇਹ ਛੋਟੀਆਂ-ਛੋਟੀਆਂ ਬੂਟੀਆਂ ਜਿਹੜੀਆਂ ਇਹ ਰਹਿਣਗੀਆਂ। ਔਰ ਇਸ ਦੇ ਨਾਲ ਆਫ ਵਾਈਟ ਤੁਹਾਨੂੰ ਬਾਟਮ ਮਿਲੇਗੀ। ਇਹ ਆਫ ਵਾਈਟ ਬਾਟਮ ਹੈ। ਇਹ ਸੂਟ ਹੈ ਜੀ, ਇਹ ਇਸ ਦੇ ਨਾਲ ਆਫ ਵਾਈਟ ਪਿਓਰ ਕਾਟਨ the bottom ਹੈ ਤੇ ਪਿਓਰ ਜਾਮਧਾਨੀ ਲਿਲਨ ਕਾਟਨ ਦਾ ਇਹ ਸੂਟ ਹੈ ਪੂਰਾ। ਇਸ ਦੇ ਨਾਲ ਜਾਮਧਾਨੀ ਜਿਹੜੀ ਲਿਲਨ ਕਾਟਨ ਹੈ, ਲਿਲਨ ਕਾਟਨ ਦਾ ਹੀ ਇਸ ਦੇ ਨਾਲ ਦੁਪੱਟਾ ਰਹੇਗਾ, ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਰਹੇਗਾ। ਇਹ ਇਸ ਤੇ ਫੋਰ ਸਾਈਡਡ ਬਾਰਡਰ ਰਹੇਗਾ ਤੇ ਸੈਂਟਰ ਦੇ ਵਿੱਚ ਵੀ ਇਸ ਤੇ ਬਹੁਤ ਸੋਹਣਾ ਹੈਵੀ ਡਿਜ਼ਾਈਨ ਰਹੇਗਾ। ਇਹ ਦੇਖੋ, ਇਹ ਇਸ ਤਰ੍ਹਾਂ ਕਰਕੇ ਬੜਾ ਹੀ ਪਿਆਰਾ ਸੂਟ ਹੈ। ਇਹ ਉਸ ਟਾਈਮ ਤੇ ਜਦੋਂ ਮੈਂ ਲੈ ਕੇ ਆਈ ਹਾਂ ਨਾ, ਸਭ ਦੇ ਮਤਲਬ ਚੁਆਇਸ ਸੀ, ਫਸਟ ਚੁਆਇਸ ਇਹ ਸੀਗੀ ਕਿ ਸਾਰੇ ਜਣੇ ਸਭ ਤੋਂ ਪਹਿਲਾਂ ਇਹ ਵਾਲੇ ਸੂਟਾਂ ਨੂੰ ਹੀ ਮੰਗ ਰਹੇ ਸੀਗੇ। ਆਪਣਾ ਧਿਆਨ ਨਾਲ ਤੁਸੀਂ ਇਹਨਾਂ ਸੂਟਾਂ ਦੇ ਡਿਜ਼ਾਈਨ ਨੂੰ ਦੇਖ ਕੇ ਸਕਰੀਨ ਦੇ ਉੱਪਰ ਚੱਲ ਰਹੇ ਨੰਬਰਾਂ ਦੇ ਉੱਪਰ ਆਪਣੀ ਬੁਕਿੰਗ ਇਨਕੁਆਇਰੀ ਕਰ ਸਕਦੇ ਹੋ। ਇਹ ਸੂਟ ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਸੀਗੇ ਕਿਉਂਕਿ ਮੈਂ ਜਦੋਂ ਸਭ ਤੋਂ ਪਹਿਲਾਂ ਲੈ ਕੇ ਆਈ ਸੀ ਤਾਂ ਮੈਂ ਸਭ ਤੋਂ ਪਹਿਲਾਂ ਇਹੀ ਸੂਟਾਂ ਨੂੰ ਲੈ ਕੇ ਆਈ ਸੀ ਸਟਾਕ ਦੇ ਵਿੱਚ। ਇਹ ਹੈ ਜੀ ਡਿਜੀਟਲ ਪ੍ਰਿੰਟਿੰਗ ਦਾ ਲਿਲਨ ਕਾਟਨ ਦੇ ਵਿੱਚ ਦੁਪੱਟਾ। ਇਹਨਾਂ ਸੂਟਾਂ ਦੀ ਉਸ ਟਾਈਮ ਤੇ 1750 ਰੁਪਇਆ ਰੇਟ ਸੀਗਾ ਜੀ ਤੇ ਹੁਣ ਇਹ ਤੁਹਾਨੂੰ ਇੰਨੇ ਹੈਵੀ ਡਿਸਕਾਊਂਟ ਤੇ ਮਿਲ ਰਹੇ ਆ, ਇਹ ਤੁਹਾਨੂੰ 1350 ਦੇ ਵਿੱਚ ਹੀ ਮੈਂ ਦੇਣ ਜਾ ਰਹੀ ਹਾਂ ਇਹ ਵਾਲੇ ਸੂਟ। ਸੋ ਕਿਸੇ ਵੀ ਕਸਟਮਰ ਨੂੰ ਪਸੰਦ ਹੋਇਆ ਤਾਂ ਤੁਸੀਂ ਇਹ ਵਾਲੀ ਡੀਲ ਦਾ, ਬਹੁਤ ਗੁੱਡ ਡੀਲ ਹੈ ਤੁਹਾਡੇ ਲਈ, ਤੁਸੀਂ ਇਸ ਦਾ ਫਾਇਦਾ ਉਠਾ ਸਕਦੇ ਹੋ। ਨਹੀਂ ਤਾਂ ਫਿਰ ਇਹ ਥੋੜੇ ਜਿਹੇ ਸੂਟ ਤਾਂ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹੁੰਨੇ ਆ ਕਿਉਂਕਿ ਨੈਕਸਟ ਸੀਜ਼ਨ ਪਤਾ ਨਹੀਂ ਇਹ ਇੰਨੇ ਮਹਿੰਗੇ ਹੋ ਕੇ ਆਣਗੇ, ਕਿਉਂਕਿ ਕਦੇ ਵੀ ਚੀਜ਼ ਡਾਊਨ ਹੋ ਕੇ ਨਹੀਂ ਆਂਦੀ। ਨੈਕਸਟ ਸੀਜ਼ਨ ਦੇ ਵਿੱਚ ਅਗਰ ਰਿਪੀਟ ਹੁੰਦੀ ਹੈ ਤਾਂ ਉਹ ਫਿਰ ਉਹਨਾਂ ਦੇ ਰੇਟ ਵਗੈਰਾ ਅਪ ਹੋ ਜਾਂਦੇ ਆ। ਔਰ ਇਹ party wear suits ਹੈ, ਇਸ ਦੇ ਵਿੱਚ ਹੈਂਡ ਵਰਕ ਦਾ ਟੱਚ ਰਹੇਗਾ। 1350 ਦੇ ਵਿੱਚ ਪਿਓਰ ਕੁਆਲਿਟੀ ਦੇ ਵਿੱਚ ਲਿਲਨ ਕਾਟਨ 'ਚ ਹੈਂਡ ਵਰਕ ਦਾ ਟੱਚ, ਡਿਜੀਟਲ ਪ੍ਰਿੰਟਿੰਗ ਕਿਤੇ ਨਹੀਂ ਮਿਲਦਾ ਜੀ ਇੰਨੇ ਅਫੋਰਡੇਬਲ ਪ੍ਰਾਈਸ ਤੇ। ਇਹ ਵਾਲਾ ਤਾਂ ਤੁਸੀਂ ਦੇਖ ਕੇ, ਇਹ ਤਾਂ ਸੇਮ ਹੀ ਉਹੀ ਹੈ। ਹੁਣ ਆਪਾਂ ਦੂਸਰਾ ਇਸ ਦੇ ਵਿੱਚ ਦੇਖਦੇ ਹਾਂ।
ਦੂਸਰਾ ਡਿਜ਼ਾਈਨ ਇਹਦਾ ਥੋੜਾ ਹੀ ਜਿਹਾ ਬਸ ਇਸ ਦੇ ਵਿੱਚ ਪੱਤੀਆਂ ਦਾ ਕਲਰ ਉਸ ਦਾ ਗ੍ਰੀਨ ਹੈ, ਇਹਦੇ ਵਿੱਚ ਗ੍ਰੇ ਰਹੂਗਾ, ਪਰ ਇਸ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹ ਅਸੀਂ ਕੈਨੇਡਾ ਤੋਂ, ਮੇਬੀ USA ਵੀ ਅਸੀਂ ਸਟਿਚ ਕਰਕੇ ਸੂਟ ਭੇਜੇ ਹੋਏ ਆ। ਬਹੁਤ ਜ਼ਿਆਦਾ ਸੋਹਣੇ, ਮਤਲਬ ਇਹਨਾਂ ਦੀ ਨਾ ਆਫਟਰ ਸਟਿਚਿੰਗ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ। ਇਹ ਦੇਖੋ ਜੀ, ਇਹਦੇ ਜਿਹੜਾ ਇਹ ਫੁੱਲ ਹੈ, ਇਹ ਵੇਲ ਵਾਲਾ ਫੁੱਲ ਹੈ ਜਿਹੜਾ, ਇਹ ਵੇਲ ਇਸ ਦੇ ਨੈਕ ਦੇ ਉੱਪਰ ਆਏਗੀ। ਇੱਥੋਂ ਜਿਵੇਂ ਤੁਸੀਂ ਗਲੇ ਦਾ ਡਿਜ਼ਾਈਨ ਚਾਹੇ ਰਾਉਂਡ ਰੱਖ ਲਿਆ, ਵੀ ਰੱਖ ਲਿਆ, ਜੋ ਵੀ ਰੱਖ ਲਿਆ ਤੁਸੀਂ, ਇਹ ਤੁਹਾਡੀ ਨੈਕ ਦੇ ਉੱਪਰ ਡਿਜ਼ਾਈਨ ਹੈਗਾ। ਹੈਂਡ ਵਰਕ ਇਸ ਦੇ ਵਿੱਚ ਵੀ ਰਹੇਗਾ। ਕਈਆਂ ਨੂੰ ਬਹੁਤ ਲਾਈਟ ਕਲਰ ਪਸੰਦ ਹੁੰਦਾ ਹੈ। ਇਹਦੇ ਵਿੱਚ ਗ੍ਰੇ ਪੱਤੀਆਂ ਦਾ ਡਿਜ਼ਾਈਨ ਹੈ ਜੀ। ਇਹ ਦੇਖੋ, ਇਹਦੇ ਵੀ ਸੇਮ ਔਰਗੈਂਜ਼ਾ ਦੀ ਲੇਸ ਰਹੇਗੀ, ਨੀਚੇ ਬਾਰਡਰ ਰਹੇਗਾ। ਸਾਰੀ ਸ਼ਰਟ ਦੇ ਵਿੱਚ ਛੋਟੀਆਂ-ਛੋਟੀਆਂ ਬੂਟੀਆਂ ਰਹਿਣਗੀਆਂ। ਬੈਕ ਸਾਈਡ ਵੀ ਸ਼ਰਟ ਦੇ ਇਸ ਤਰ੍ਹਾਂ ਕਰਕੇ ਬਾਰਡਰ ਰਹੇਗਾ। ਬਾਰਡਰ ਤੁਸੀਂ ਬਾਟਮ ਤੇ, ਬਾਹਾਂ ਤੇ ਕਿਤੇ ਵੀ ਇਸ ਨੂੰ ਐਡ ਕਰਵਾ ਸਕਦੇ ਹੋ। ਕਾਫੀ ਖੁੱਲਾ ਡੁੱਲਾ ਬਾਰਡਰ ਮਿਲ ਰਿਹਾ ਤੁਹਾਨੂੰ ਬੈਕ ਸਾਈਡ ਤੇ ਵੀ। ਇਹ ਜਿਹੜਾ ਇਸ ਦਾ ਜੋ ਦੂਸਰੇ ਪਹਿਲਾ ਸੂਟ ਦਾ ਇਹ ਵਾਲਾ ਬੇਲ ਵਾਲਾ ਸਟਾਈਲ ਹੈ, ਇਹ ਤੁਹਾਨੂੰ ਨੀਚੇ ਬਾਰਡਰ ਤੇ ਇੱਥੇ ਮਿਲਿਆ ਸੀ ਨਾਲ ਦੀ ਨਾਲ ਉੱਪਰ, ਪਰ ਇਸ ਦੇ ਬਾਰਡਰ ਹੈ ਨੀਚੇ ਤੇ ਉੱਪਰ ਤੁਹਾਨੂੰ ਨੈਕ ਦੇ ਉੱਪਰ ਇਹ ਡਿਜ਼ਾਈਨ। ਇਹ ਵਾਲਾ ਕਿਸੇ ਨੂੰ ਨੈਕ ਦੇ ਉੱਪਰ ਡਿਜ਼ਾਈਨ ਪਸੰਦ ਰਹਿੰਦਾ ਤਾਂ ਤੁਸੀਂ ਇਹ ਵਾਲਾ ਸੂਟ ਵੀ ਬੁੱਕ ਕਰ ਸਕਦੇ ਹੋ। ਪਿਓਰ ਕਾਟਨ ਦੀ ਇਸ ਦੇ ਨਾਲ ਬਾਟਮ ਜਾਏਗੀ ਆਫ ਵਾਈਟ ਨਾਲ ਦੀ, ਤੇ ਇਸ ਦੇ ਨਾਲ ਵੀ ਇਹ lilen cotton ਦਾ ਦੁਪੱਟਾ ਰਹੇਗਾ। ਮੈਂ ਤੁਹਾਨੂੰ ਇੱਕ ਵਾਰੀ ਖੋਲ ਕੇ ਦਿਖਾ ਦਿੰਨੀ ਆ। ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ ਹੈ, ਫੋਰ ਸਾਈਡਡ ਇਸ ਤੇ ਲੇਸ ਰਹੇਗੀ, ਇਸ ਦੇ ਸੈਂਟਰ ਦੇ ਵਿੱਚ ਪੈਨਲਸ ਇਸ ਤਰ੍ਹਾਂ ਕਰਕੇ ਤੇ ਖੂੰਜਿਆਂ ਦੇ ਉੱਪਰ, ਇਸ ਦੇ ਚੁੰਡਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਡਿਜੀਟਲ ਪ੍ਰਿੰਟ ਦੇ ਉਹੀ ਬੂਝੇ ਰਹਿਣਗੇ ਜੋ ਵੇਲ ਦਾ ਜਿਹੜਾ ਬੂਝਾ ਆਪਣੇ ਨੈਕ ਦੇ ਉੱਪਰ ਰਹੇਗਾ, ਡਿਜ਼ਾਈਨ ਉਹੀ ਇੱਥੇ ਰਹੇਗਾ। ਇਹ ਦੇਖੋ ਜੀ, ਇਹ ਵੀ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਬੜਾ ਪਿਆਰਾ ਸੋਹਣਾ ਦੁਪੱਟਾ ਹੈ, ਸੋਹਣਾ ਸੂਟ ਹੈ ਤੇ fabric quality same to same ਇਹਨਾਂ ਦੀ ਪਿਓਰ lilen cotton ਰਹੇਗੀ। ਇਹ ਸੂਟ ਜੀ 1350 ਦੇ ਵਿੱਚ ਤੁਹਾਨੂੰ ਆਫਟਰ ਡਿਸਕਾਊਂਟ 1750 ਦੇ ਵਿੱਚ ਸੀ, ਇਹ 1350 ਚ ਮਿਲਣ ਜਾ ਰਹੇ ਹੈ। ਬਹੁਤ ਅੱਛੀ ਡੀਲ ਹੈ। ਕੋਈ ਵੀ ਕਸਟਮਰ ਇਹਨਾਂ ਦਾ ਪਹਿਲਾ ਆਰਡਰ ਪੈਂਡਿੰਗ ਕਰੀ ਬੈਠਾ ਹੋਵੇ ਜਾਂ ਨਵਾਂ ਕਸਟਮਰ ਇਹਨਾਂ ਨੂੰ ਲੈਣਾ ਚਾਹੁੰਦਾ ਹੋਵੇ ਤਾਂ ਤੁਹਾਡੇ ਲਈ ਇਹ ਬਹੁਤ ਜ਼ਿਆਦਾ ਗੁੱਡ ਡੀਲ ਹੈ। ਤੁਸੀਂ ਇਹ ਸਾਰੇ ਬੁੱਕ ਹੈ ਜਿਹੜੇ ਕਰ ਸਕਦੇ ਹੋ। ਸੋ ਹੁਣ ਆਪਾਂ ਦੇਖ ਲੈਂਦੇ ਆ ਨੈਕਸਟ ਇੱਕ ਜਾਮਧਾਨੀ ਦੇ ਵਿੱਚ ਇਹ ਹੈ ਜੀ ਗੋਲਡਨ ਯੈਲੋ ਔਰਗੈਂਜ਼ਾ ਦਾ ਪੈਚ ਵਰਕ ਹੋਇਆ ਵਾ ਇਸ ਦੇ ਉੱਪਰ, ਨੀਚੇ ਔਰਗੈਂਜ਼ਾ ਲਗਾ ਕੇ ਇਸ ਦੇ ਉੱਪਰ ਪੈਚ ਦਾ ਵਰਕ ਕੀਤਾ ਵਾ, ਨੀਚੇ ਕੱਟ ਵਰਕ ਰਹਿਣਗੇ। ਇਸ ਦੀ ਵੀ ਵਿੱਚ ਸੈਂਟਰ ਦੇ ਸਾਰੇ ਇਸ ਦੇ ਛੋਟੀਆਂ ਛੋਟੀਆਂ ਬੂਟੀਆਂ ਰਹਿਣਗੀਆਂ। ਇਸ ਦੇ ਨਾਲ ਲੇਲਨ ਦੀ ਬਾਟਮ ਰਹੇਗੀ, ਰਿਓਨ ਜਾਂ ਲੇਲਨ ਦੀ। ਇਹ ਦੇਖੋ, ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਇਸ ਦਾ ਬਾਰਡਰ ਹੈ। ਇਹ ਇਸ ਦਾ ਗੋਲਡਨ ਯੈਲੋ ਕਲਰ ਹੈ। ਇਹ ਵੀ ਬਹੁਤ ਜ਼ਿਆਦਾ ਲਿਵੈਂਡਰ ਦੇ ਵਿੱਚ, ਸੀ ਗ੍ਰੀਨ ਦੇ ਵਿੱਚ ਬਹੁਤ ਜ਼ਿਆਦਾ ਆਰਡਰ ਲੱਗੇ ਸੀ ਤੇ ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਇਹ ਇਸ ਦੀ ਬਾਟਮ ਦੇਖ ਲਓ ਤੁਸੀਂ, ਇਹ ਰਿਓਨ ਦੇ ਵਿੱਚ, ਸੌਰੀ, ਲਿਲਨ ਕਾਟਨ ਦੇ ਵਿੱਚ ਇਸ ਦੀ ਬਾਟਮ ਹੈ। ਇਹ ਸੂਟ ਦਾ ਡਿਜ਼ਾਈਨ ਹੈ ਤੇ ਹੁਣ ਇਸ ਦੇ ਨਾਲ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਦੁਪੱਟਾ ਵੀ ਇਸ ਦਾ ਡਿਜੀਟਲ ਪ੍ਰਿੰਟਿੰਗ ਦਾ ਜੀ। ਸਾਈਡ ਦੇ ਉੱਪਰ ਇਸ ਤੇ ਇਸ ਤਰ੍ਹਾਂ ਕਰਕੇ ਸਿਲਵਰ ਪੱਟੀ ਰਹੇਗੀ, ਫੋਰ ਸਾਈਡਡ ਸਿਲਵਰ ਪੱਟੀ ਰਹੇਗੀ, ਟਸਲਸ ਰਹਿਣਗੇ ਇਸ ਤੇ। ਸਮਾਰਟ ਡਿਜੀਟਲ ਦੁਪੱਟਾ ਹੈ ਜੀ। ਇਹ ਸੂਟ ਵੀ ਉਸ ਟਾਈਮ ਤੇ ਜਦੋਂ ਆਏ ਸੀ 1750 ਦੇ ਵਿੱਚ ਸੀ, ਕਿਉਂਕਿ ਇਹ ਲਿਲਨ ਕਾਟਨ ਹੈ, party wear suits ਨੇ, 1750 ਦੇ ਵਿੱਚ ਸੀ, ਬਟ ਹੁਣ ਇਹ ਵੀ ਤੁਹਾਨੂੰ 1350 ਦੀ ਰੇਂਜ ਵਿੱਚ ਮਿਲਣ ਜਾ ਰਹੇ ਹੈ। ਇਸ ਦੇ ਵਿੱਚ ਡਿਜੀਟਲ ਪ੍ਰਿੰਟ ਹੈ ਇਸ ਤਰ੍ਹਾਂ ਕਰਕੇ। ਬਹੁਤ ਜ਼ਿਆਦਾ ਸੋਹਣੇ, ਬੜੇ ਪਿਆਰੇ ਸੂਟ ਸੀ ਇਹ। ਇਹਦੇ ਵਿੱਚ ਇੱਕ ਆਪਾਂ ਕਲਰ ਹੋਰ ਦੇਖ ਲੈਂਦੇ ਆ। ਇਸ ਦੇ ਵਿੱਚ ਜਿਹੜਾ ਤੁਹਾਨੂੰ ਇਹ ਪਿੰਕ ਕਲਰ ਮਿਲ ਸਕਦਾ ਹੈ, ਲਿਵੈਂਡਰ ਔਰ ਜਿਹੜਾ ਫਿਰੋਜ਼ੀ ਆ ਉਹ ਨਹੀਂ ਮਿਲੇਗਾ। ਕੇਵਲ ਤੁਹਾਨੂੰ ਇਹ ਕਲਰ ਸੂਟ ਦਾ ਗੋਲਡਨ ਯੈਲੋ ਤੇ ਇਹ ਵਾਲਾ ਪਿੰਕ, ਪੀਚ ਪਿੰਕ ਜੋ ਵੀ ਹੈ, ਇਹ ਵਾਲਾ ਤੁਹਾਨੂੰ ਮਿਲ ਜੇਗਾ। ਇਹ ਦੋ ਰੰਗ ਇਸ ਦੇ ਵਿੱਚ ਅਵੇਲੇਬਲ ਰਹਿਣਗੇ। ਸਕਰੀਨ ਦੇ ਉੱਪਰ ਨੰਬਰ ਤੁਹਾਨੂੰ ਦਿਖ ਰਿਹਾ ਹੈ, ਤੁਸੀਂ ਆਪਣੀ ਬੁਕਿੰਗ ਹੈ ਜਿਹੜੀ ਫਾਸਟ ਫਾਸਟ ਕਰ ਸਕਦੇ ਹੋ, ਕਿਉਂਕਿ ਲਿਮਟਿਡ ਦੇ ਪੀਸ ਹੈ ਇਹ। ਤੇ ਹੁਣ ਆਪਾਂ ਦੇਖ ਲੈਂਦੇ ਆ ਜੀ ਜਿਹੜੇ ਦੋ ਪੀਸ, ਸੌਰੀ, ਦੋ ਪੀਸ ਨਹੀਂ, ਦੋ ਕਲਰ ਜੋ ਮੇਰੇ ਕੋਲੇ ਹੈ। ਇਹ ਪਿਆਜ਼ੀ ਕਲਰ ਹੈ ਤੇ ਇਹ ਬੇਜ ਬਰਾਊਨ ਕਲਰ ਹੈ, ਜਿਹੜਾ ਵਰਕ ਹੋ ਕੇ ਮਿਲਿਆ ਸੀਗਾ ਤੁਹਾਨੂੰ। ਇਹ ਉਸ ਟਾਈਮ ਤੇ 11.5 ਦਾ ਸੀ, ਬਟ ਅੱਜ ਤੁਹਾਨੂੰ ਇਹ 1000 ਰੁਪਏ ਦੇ ਵਿੱਚ ਬੁਟੀਕ ਵਾਲਾ hand work, sorry, boutique work ਦੇ ਉੱਪਰ 1000 ਦੇ ਵਿੱਚ ਇਹ ਤੁਹਾਨੂੰ ਮਿਲਣ ਜਾ ਰਿਹਾ। ਬਹੁਤ ਜ਼ਿਆਦਾ ਸੋਹਣਾ ਚੈੱਕ ਕਾਟਨ ਇਸ ਦੇ ਉੱਪਰ ਫੈਬਰਿਕ ਲੱਗਿਆ ਹੋਇਆ, ਫੈਬਰਿਕ ਦਾ ਯੂਜ਼ ਹੋਇਆ ਇਸ ਦੇ ਉੱਪਰ। ਬਹੁਤ ਸੋਹਣੀ ਕੁਆਲਿਟੀ ਹੈ ਫੈਬਰਿਕ ਦੀ, ਸੁਪਰ ਕਾਟਨ ਹੈ ਜਿਹੜੀ, ਸੁਪਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਵਰਕ ਹੈ। ਇਹ ਇਸ ਦਾ ਬਾਰਡਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਇਸ ਦੀਆਂ ਬਾਹਾਂ ਨੇ, ਚਾਹੇ ਤੁਸੀਂ ਬਾਹਾਂ ਤੇ ਚਾਹੇ ਤੁਸੀਂ ਬਾਟਮ ਦੇ ਉੱਪਰ ਇਸ ਨੂੰ ਐਡ ਕਰ ਸਕਦੇ। ਕਿਸੇ ਨੂੰ ਵੀ ਇਹ ਕਲਰ ਪਸੰਦ ਹੋਵੇ ਤਾਂ ਤੁਸੀਂ ਇਸ ਦਾ ਵੀ ਬੈਨੀਫਿਟ ਹੈ ਜਿਹੜਾ ਲੈ ਸਕਦੇ ਹੋ। ਬਹੁਤ ਸੋਹਣਾ ਕਲਰ ਹੈ ਜੀ, ਬੜਾ ਹੀ ਪਿਆਰਾ ਸੋਹਣਾ ਕਲਰ ਹੈ ਇਸ ਦਾ। ਇਹ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਣਾ ਹੁਣ। ਇਹ ਦੇਖੋ, ਇਹ ਇਸ ਦਾ ਬਾਰਡਰ ਹੈ ਤੇ ਫਿਨਿਸ਼ਿੰਗ ਇਸ ਦੀ ਤੁਸੀਂ ਨੇੜੇ ਤੋਂ ਦੇਖ ਲਓ। ਪਿਓਰ ਦਾ ਇਸ ਤੇ ਕਾਟਨ ਦਾ ਫੈਬਰਿਕ ਯੂਜ਼ ਹੋਇਆ ਵੈ। ਇਹ ਵੀ ਤੁਹਾਨੂੰ 1000 ਦੀ ਰੇਂਜ ਵਿੱਚ ਮਿਲਣ ਜਾ ਰਿਹਾ। ਇਸ ਦੇ ਵਿੱਚ ਦੂਸਰਾ ਜਿਹੜਾ ਕਲਰ ਹੈ, ਉਹ ਦੂਸਰਾ ਕਲਰ ਇਸ ਦੇ ਵਿੱਚ ਇਹ ਪਿਆਜੀ ਹੈ। ਇਹ ਵੀ ਜਿਸਨੇ ਲੈਣਾ ਹੋਇਆ ਜਾਂ ਖੋਲਵਾ ਕੇ ਦੇਖਣਾ ਹੋਇਆ, ਅੱਛੀ ਤਰ੍ਹਾਂ ਡਿਟੇਲ ਇਸ ਦੀ ਲੈਣੀ ਹੋਈ, ਤੁਸੀਂ WhatsApp ਦੇ ਉੱਪਰ ਇਸ ਦੀ ਪਿਕ ਮੰਗਵਾ ਸਕਦੇ ਹੋ। ਤੇ ਇਹ ਸੀਗਾ ਜੀ ਅੱਜ ਦਾ ਆਪਣਾ। ਕੁਝ ਜਿਹੜਾ ਬੁਟੀਕਾਂ ਨੇ ਬੁੱਕ ਕਰਕੇ ਰੱਖਿਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਉਹਦੇ ਵਿੱਚੋਂ ਇੱਕ ਦੋ ਪੀਸ ਅੱਜ ਮੈਂ ਦਿਖਾ ਦਿੰਨੀ ਹਾਂ ਤੁਹਾਨੂੰ। ਇਹ ਬਹੁਤ ਸਾਰੇ ਕਸਟਮਰਾਂ ਦੀ ਡਿਮਾਂਡ ਤੇ ਸੀ ਇਹ ਵਾਲਾ ਸੂਟ। ਇਹ ਤੁਹਾਨੂੰ ਮੈਚਿੰਗ ਦੇ ਵਿੱਚ ਮਿਲ ਸਕਦਾ ਹੈ। ਇਹ ਟੈਬੀ ਚੈੱਕ ਜਾਰਜੱਟ ਹੈ, ਸੌਰੀ, ਟੈਬੀ ਮਸਲੀਨ ਹੈ ਇਹ, ਤੇ ਇਹ ਤੁਹਾਨੂੰ ਚੈੱਕ ਦੇ ਵਿੱਚ ਮਿਲ ਸਕਦੀ ਹੈ। ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਹੈ ਇਸ ਦੀ। ਇਸ ਦੇ ਨਾਲ ਜਾਰਜੱਟ ਦਾ ਬਾਟਮ ਹੈ, ਮੈਚਿੰਗ ਰਹੇਗਾ ਤੇ ਇਹ ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ ਹੈਗਾ। ਇਹ ਵੀ ਉਸ ਟਾਈਮ ਤੇ 1100, 1150 ਰਿਪੀਟ ਜਦੋਂ ਹੋਇਆ ਸੀ, ਮੇਬੀ ਇਹ ਮਹਿੰਗਾ ਹੋ ਕੇ ਆ ਗਿਆ ਸੀ, ਬਟ ਹੁਣ ਤੁਹਾਨੂੰ ਇਹ ਸੂਟ 850 ਦੇ ਵਿੱਚ ਮਿਲ ਜਾਣਾ ਹੈ। ਸ਼ਿਪਿੰਗ ਇਸ ਦੀ 50 60 ਜੋ ਵੀ ਹੈ ਉਹ ਅਲੱਗ ਰਹੇਗੀ। ਇਸ ਸੂਟ ਦਾ 850 ਜਿਹੜਾ ਹੈ ਆਫਟਰ ਡਿਸਕਾਊਂਟ ਰੇਟ ਹੈ। ਹੁਣ ਸਭ ਤੋਂ ਜਿਹੜਾ ਆਪਾਂ ਦੇਖ ਲੈਂਦੇ ਹਾਂ ਜੋ ਸੂਟ ਮਹਿੰਗਾ ਰਖਵਾਇਆ ਸੀ ਕਿਸੇ ਕਸਟਮਰ ਨੇ, ਜੋ ਨਹੀਂ ਲਿਆ ਉਹਨਾਂ ਨੇ, ਰਾਮਟੈਕਸ ਦਾ ਸੂਟ ਹੈ ਜੀ। ਇਹ ਮੈਨੂੰ 2550 ਜਾਂ 2500 ਇਸ ਰੇਂਜ ਦੇ ਵਿੱਚ ਪਿਆ ਸੀਗਾ। ਇਸ ਨੂੰ ਵੀ ਮੈਂ ਡਿਸਕਾਊਂਟ ਦੇ ਉੱਪਰ ਦੇ ਦੂੰਗੀ। ਇਸ ਸੂਟ ਦੇ ਉੱਪਰ ਕੰਮ ਵੀ ਬਹੁਤ ਸੋਹਣਾ ਹੋਇਆ ਵੈ ਤੇ ਰਾਮਟੈਕਸ ਦੇ ਬਾਰੇ, ਫੈਬਰਿਕ ਬਾਰੇ ਦੱਸਣ ਦੀ ਤਾਂ ਤੁਹਾਨੂੰ ਲੋੜ ਹੀ ਨਹੀਂ। ਰਾਮਟੈਕਸ ਦੀ ਕੁਆਲਿਟੀ ਸਭ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੀ ਹੁੰਦੀ ਹੈ। ਬਹੁਤ ਜ਼ਿਆਦਾ ਸੁਪਰ ਕੁਆਲਿਟੀ ਦਾ ਸੂਟ ਹੈ ਜੀ। ਇਹ ਇਸ ਦੇ ਉੱਪਰ ਔਰਗੈਂਜ਼ਾ ਦਾ ਪੈਚ ਲੱਗਿਆ ਜਿਸ ਦੇ ਉੱਪਰ ਵਰਕ ਹੋਇਆ ਵੈ। ਇਹ ਸਾਰਾ ਵਰਕ ਹੋਇਆ ਵੈ ਜੀ ਔਰਗੈਂਜ਼ਾ ਦਾ। ਇਸ ਦੀ ਮੈਂ ਇੱਕ ਤਸਵੀਰ ਵੀ ਮਾਡਲ ਦੀ ਜੋ ਵੇਅਰ ਕੀਤਾ ਹੋਇਆ, ਮੈਂ ਤੁਹਾਨੂੰ ਉਹ ਵੀ ਫੋਟੋ ਦਿਖਾ ਦੂੰਗੀ। ਇਹ ਇਸ ਦੇ ਵਿੱਚ ਸਾਰਾ ਔਰਗੈਂਜ਼ਾ ਦੇ ਉੱਪਰ ਮਸ਼ੀਨੀ ਵਰਕ ਹੋਇਆ ਵਾ। ਇਸ ਦੇ ਨੀਚੇ ਇਹ ਸਾਰਾ ਬਾਰਡਰ ਜਿਹੜਾ ਹੈ ਇਹ ਵਰਕ ਹੋਇਆ ਜੀ। ਇਹ ਸਾਰਾ ਵਰਕ ਹੋਇਆ ਵਾ, ਨੇੜੇ ਤੋਂ ਦੇਖ ਲਓ ਤੁਸੀਂ। ਰਾਮਟੈਕਸ ਦਾ ਇਹ ਫੈਬਰਿਕ ਹੈ ਜੀ। ਇਹ ਦੇਖੋ, ਰਾਮਟੈਕਸ ਦੀ ਇਸ ਦੇ ਉੱਪਰ ਸਟੈਂਪ ਲੱਗੀ ਹੋਈ ਹੈ। ਮੈਂ ਤੁਹਾਨੂੰ ਦਿਖਾਨੀ ਆ ਰਿਹਾ। ਦੇਖੋ ਜੀ, ਰਾਮਟੈਕਸ ਦਾ ਇਸ ਦੇ ਉੱਪਰ ਮਾਰਕਿੰਗ ਹੈ। ਹਾਂਜੀ, ਤੇ ਇਹ ਆਲ ਓਵਰ ਸੂਟ ਹੈ ਜੀ। ਇਸ ਦੇ ਨਾਲ ਪਿਓਰ ਦਾ ਦੁਪੱਟਾ ਹੈ। ਬਲੈਕ ਕਲਰ ਬਹੁਤ ਸਾਰੀਆਂ ਭੈਣਾਂ ਦੀ ਪਸੰਦ ਹੁੰਦੀ ਹੈ, ਤੁਸੀਂ ਇਸ ਨੂੰ ਵੀ ਖਰੀਦ ਸਕਦੇ ਹੋ। ਮੇਰੀ ਖੁਦ ਦੀ ਪਰਚੇਜ਼ਿੰਗ ਉਸ ਟਾਈਮ ਤੇ 2550 ਜਾਂ 2500 ਰੁਪਇਆ ਰਹੀ ਹੋਣੀ ਹੈ। ਇਹ ਵੀ ਮੈਂ ਤੁਹਾਨੂੰ 2350, 2400 ਰੁਪਏ ਦੇ ਵਿੱਚ ਵਿਦ ਸ਼ਿਪਿੰਗ ਇਹ ਮੈਂ ਤੁਹਾਨੂੰ ਦੇ ਦੂੰਗੀ। ਅਗਰ ਤੁਸੀਂ ਵਿਦ ਸ਼ਿਪਿੰਗ ਕਰਦੇ ਹੋ ਤਾਂ 2400, 2350 ਇਸ ਦਾ ਜਿਹੜਾ ਹੈ ਆਫਟਰ ਡਿਸਕਾਊਂਟ ਰੇਟ ਰਹੇਗਾ। ਅਗਰ ਨਹੀਂ ਵੀ ਚਲੋ ਇਹ ਸੇਲ ਹੁੰਦੇ ਸੂਟ ਤਾਂ ਇਹਨਾਂ ਨੂੰ ਖੁਦ ਲਈ ਵੀ ਬੰਦਾ ਰੱਖ ਲੈਂਦਾ, ਕਿਉਂਕਿ ਇੰਨੀ ਅੱਛੀ ਰਾਮਟੈਕਸ ਦੀ ਕੁਆਲਿਟੀ ਨੂੰ ਡਾਊਨ ਕਰਕੇ ਦੇਣਾ ਮਤਲਬ ਬੇਵਕੂਫੀ ਹੋ ਜਾਂਦੀ ਹੈ। ਇਹ ਦੇਖੋ ਜੀ, ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ ਇਸ ਦੁਪੱਟੇ ਦੇ ਉੱਪਰ ਤੇ ਇਹਨਾਂ ਦੇ ਦੁਪੱਟੇ ਪਿਓਰ ਦੇ ਹੁੰਦੇ ਆ। ਇਹ ਨਾਲ ਇਸ ਤਰ੍ਹਾਂ ਕਰਕੇ ਮਿਕਸ ਜਾਂ ਕੋਈ ਵੀ ਘਟੀਆ ਮਟੀਰੀਅਲ ਦਾ ਦੁਪੱਟਾ ਨਹੀਂ ਲਗਾਉਂਦੇ ਆ। ਚਲੋ ਆਪਾਂ ਇਸ ਨੂੰ ਓਪਨ ਕਰਕੇ ਦੇਖ ਲੈਂਦੇ ਆ। ਤੁਹਾਨੂੰ ਮੈਂ ਨਾਲ ਦੀ ਨਾਲ ਇਸ ਦੀ ਜੋ ਦੂਸਰੇ ਕਲਰ ਦੇ ਵਿੱਚ ਮਾਡਲ ਨੇ ਵੇਅਰ ਕੀਤਾ ਹੋਇਆ, ਇਸ ਨੂੰ ਸਟਿਚ ਕਰਾ ਕੇ ਉਸ ਦੀ ਤਸਵੀਰ ਵੀ ਸ਼ੇਅਰ ਕਰ ਦਿੰਨੇ ਆ। ਇਹ ਹੈ ਜੀ, ਤੇ ਇਹਦਾ ਹੁਣ ਆਪਾਂ ਦੁਪੱਟਾ ਦੇਖ ਲੈਂਦੇ ਆ। ਫੁੱਲ ਪਿਓਰ ਦਾ ਦੁਪੱਟਾ ਹੈ ਜੀ ਇਹਦੇ ਨਾਲ, ਫੁੱਲ ਪਿਓਰ ਦਾ। ਸੋਹਣਾ ਵੈਸੇ ਦੇਖੀਏ, ਮੈਂ ਪਹਿਲਾਂ ਖੋਲਿਆ ਨਹੀਂ ਸੀਗਾ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਲੇਸ ਲੱਗੀ ਹੋਈ ਹੈ ਇਸ ਤੇ ਫੋਰ ਸਾਈਡਡ ਇਸ ਤਰ੍ਹਾਂ ਕਰਕੇ ਬਲੈਕ, ਤੇ ਸਾਰਾ ਡਿਜੀਟਲ ਪ੍ਰਿੰਟਿੰਗ ਦਾ ਬਲੈਕ ਕਲਰ ਦਾ ਇਹ ਦੁਪੱਟਾ ਹੈ ਜੀ। ਬਹੁਤ ਜ਼ਿਆਦਾ ਪਿਆਰਾ ਦੁਪੱਟਾ ਹੈ।
ਮੇਬੀ ਹੁਣ ਮੈਨੂੰ ਦੁਪੱਟਾ ਦੇਖ ਕੇ ਲੱਗਦਾ ਕਿ ਮੈਂ ਤੁਹਾਨੂੰ ਜਿਹੜਾ ਰੇਟ ਬੋਲ ਦਿੱਤਾ, ਜੋ ਰੇਟ ਦੀ ਗੱਲ ਕਰ ਲਈ ਹੈ, ਉਹ ਗਲਤ ਕਰ ਲਈ ਹੈ, ਕਿਉਂਕਿ ਅਗਰ ਮੈਂ ਇਸ ਨੂੰ ਆਪਣੇ ਲਈ ਵੀ ਰੱਖ ਸਕਦੀ, ਕਿਉਂਕਿ ਮੇਰਾ ਵੀ ਫੇਵਰੇਟ ਹੈ ਬਲੈਕ ਕਲਰ। ਕੋਈ ਇੰਨਾ ਜ਼ਿਆਦਾ ਉਹ ਨਹੀਂ ਹੈ। ਮੈਨੂੰ ਕਈ ਵਾਰ ਪ੍ਰਿੰਟ ਆਪਾਂ ਨੂੰ ਪਸੰਦ ਨਹੀਂ ਹੁੰਦਾ, ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਨਾ। ਮੈਨੂੰ ਇਸ ਤਰ੍ਹਾਂ ਆਲ ਓਵਰ ਪਸੰਦ ਨਹੀਂ ਹੈਗਾ ਬਲੈਕ, ਮੈਨੂੰ ਪਲੇਨ ਜ਼ਿਆਦਾ ਪਸੰਦ ਹੈ। ਸੋ ਬਟ ਮਤਲਬ ਡਾਊਨ ਜਾ ਕੇ ਦੇਣ ਦੀ ਬਜਾਏ ਤਾਂ ਤੁਸੀਂ ਇਸ ਨੂੰ ਸਟਿਚ ਕਰਕੇ ਵੇਅਰ ਕਰ ਸਕਦੇ ਹੋ। ਸੋ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ, ਬਹੁਤ ਪਸੰਦ ਆਇਆ। ਤੁਸੀਂ ਆਪਣਾ ਆਰਡਰ ਦੇਣਾ ਹੋਇਆ ਦੇ ਸਕਦੇ ਹੋ, ਨਹੀਂ ਇਸ ਨੂੰ ਮੈਂ ਖੁਦ ਸਟਿਚ ਕਰਾਉਣ ਜਾ ਰਹੀ ਹਾਂ। ਸੋਹਣਾ ਹੈ ਜੀ ਇਹ ਵੀ। ਇਸ ਦਾ ਫੁੱਲ ਪਿਓਰ ਦਾ ਦੁਪੱਟਾ। ਸਭ ਤੋਂ ਵਧੀਆ ਚੀਜ਼ ਇਹ ਕਿ ਇਸ ਦੇ ਨਾਲ ਪਿਓਰ ਦਾ ਦੁਪੱਟਾ ਹੈ। ਮੈਂ ਮਿਕਸ ਸਿੰਥੈਟਿਕ ਦੁਪੱਟੇ ਵਾਲੇ ਮੈਨੂੰ ਸੂਟ ਅੱਛੇ ਨਹੀਂ ਲੱਗਦੇ ਆ। ਸੋ ਇਹ ਹੈ ਜੀ ਇਸ ਸੂਟ ਦੀ ਜਿਹੜੀ ਫਾਈਨਲ ਲੁੱਕ ਹੈ ਸਾਰੀ, ਦੇਖ ਲਓ ਤੁਸੀਂ ਇੱਕ ਵਾਰੀ ਫਿਰ ਤੋਂ। ਇਸ ਨੂੰ ਮੈਂ ਥੋੜਾ ਸਟਾਈਲਿਸ਼ ਬਣਾ ਲੂੰਗੀ ਤਾਂ ਮੈਨੂੰ ਲੱਗਦਾ ਕਿ ਡੈਫੀਨੇਟਲੀ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਵੈਸੇ ਇਸ ਦੇ ਵਿੱਚ ਕੁਝ ਵੀ ਲੇਸਿਸ ਵਗੈਰਾ ਐਡ ਕਰਨ ਦੀ ਲੋੜ ਨਹੀਂ ਹੈਗੀ ਹੈ, ਕਿਉਂਕਿ ਆਲਰੇਡੀ ਇਸ ਦੇ ਵਿੱਚ ਬਹੁਤ ਜ਼ਿਆਦਾ ਵਰਕ ਹੈ ਤੇ ਆਲ ਓਵਰ ਸੂਟ ਹੈ ਇਹ। ਇਹ ਹੋ ਗਿਆ ਜੀ। ਬਾਕੀ ਤੁਹਾਨੂੰ ਮੈਂ ਜੋ ਵੀ ਬਚਿਆ ਹੋਇਆ ਹੋਰ ਬੁਕਿੰਗ ਦੇ ਵਿੱਚੋਂ ਜੋ ਬਚਿਆ ਹੋਇਆ ਸਟਾਕ ਹੈ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਸ਼ੋ ਕਰ ਦੂੰਗੀ। I hope ਤੁਹਾਨੂੰ ਅੱਜ ਦਾ ਕਨਸੈਪਟ ਬਹੁਤ ਸੋਹਣਾ ਲੱਗਿਆ ਹੋਣਾ ਹੈ ਤੇ ਤੁਸੀਂ ਇਸ ਡੀਲ ਨਾਲ ਸੈਟੀਸਫਾਈਡ ਹੋਵੋਗੇ। ਇੰਨਾ ਅੱਛਾ ਡਿਸਕਾਊਂਟ ਤੁਹਾਨੂੰ ਮਿਲਣ ਜਾ ਰਿਹਾ ਹੈ, ਤਾਂ ਤੁਸੀਂ ਆ ਸਕਰੀਨ ਦੇ ਉੱਪਰ ਜੋ ਵੀ ਤੁਹਾਨੂੰ ਨੰਬਰ ਦਿਖ ਰਿਹਾ WhatsApp, ਤੁਸੀਂ ਉਹਦੇ ਤੇ ਜਾ ਕੇ ਆਪਣੀ ਇਨਕੁਆਇਰੀ ਕਰ ਸਕਦੇ ਹੋ, ਆਪਣੀ ਬੁਕਿੰਗ ਕਰ ਸਕਦੇ ਹੋ, ਆਪਣੇ ਆਰਡਰ ਹੈ ਜਿਹੜੇ ਜਲਦੀ ਜਲਦੀ ਡਨ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.